ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਬਿਗ ਬੌਸ ਦੀ। ਬਿਗ ਬੌਸ ਜੋ ਕਿ ਚੌਵੀ ਅਗਸਤ ਨੂੰ ਟੀਵੀ ਤੇ ਆ ਜਾਏਗਾ, ਔਨ ਏਅਰ ਹੋ ਜਾਏਗਾ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਬਿਗ ਬੌਸ ਸੀਜ਼ਨ ਉੱਨੀ ਦੇ ਵਿੱਚ ਇਸ ਵਾਰ ਰਾਜਨੀਤੀ ਹੋਏਗੀ, ਸਰਕਾਰ ਚੁਣੀ ਜਾਏਗੀ। ਤੁਹਾਨੂੰ ਦੱਸ ਦਿੰਦੇ ਕਿ ਇਸ ਵਾਰ ਦੇ ਜਿਹੜੇ ਸੈਟਅਪਸ ਨੇ ਬਿਗ ਬੌਸ ਦੇ ਘਰ ਦੇ ਅੰਦਰ ਦੇ, ਬਿਲਕੁਲ ਵੱਖਰੇ ਨੇ, ਬਿਲਕੁਲ ਯੂਨੀਕ ਨੇ ਔਰ ਸਾਰੇ ਮੈਂਬਰਸ ਜਿਹੜੇ ਨੇ ਉਹ ਰਾਜਨੀਤੀ ਕਰਨਗੇ, ਜਿਸ ਤੋਂ ਬਾਅਦ ਕੋਈ ਸਰਕਾਰ ਕੱਢੀ ਜਾਏਗੀ। ਇੱਕ ਤਰ੍ਹਾਂ ਨਾਲ ਤੁਸੀਂ ਕਹਿ ਸਕਦੇ ਹੋ ਕਿ ਜਿੱਦਾਂ ਪਹਿਲਾਂ ਕੈਪਟਨ ਦਾ ਕੈਪਟਨ ਕੈਪਟਨਸੀ ਦੇ ਲਈ ਟਾਸਕ ਹੁੰਦੇ ਸੀਗੇ, ਕੈਪਟਨ ਕੱਢਣ ਦੇ ਲਈ ਬਹੁਤ ਸਾਰੀਆਂ ਗੇਮਸ ਖੇਡੀਆਂ ਜਾਂਦੀਆਂ ਸੀਗੀਆਂ, ਉਸ ਤੋਂ ਬਾਅਦ ਘਰ ਦੇ ਵਿੱਚ ਕੈਪਟਨ ਨਿਕਲਦਾ ਸੀਗਾ। ਲੇਕਿਨ ਯੈਸ, ਹੁਣ ਇਸ ਵਾਰ ਰਾਜਨੀਤੀ ਹੋਏਗੀ ਔਰ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਅੰਦਰ ਪਾਰਲੀਮੈਂਟ ਵਾਲੀ ਲੁੱਕ ਵੀ ਦਿੱਤੀ ਗਈ ਹੈ ਬਿਗ ਬੌਸ ਦੇ ਘਰ ਦੇ ਅੰਦਰ, ਤਾਂ ਕਿ ਜਿਹੜੇ ਮੈਂਬਰਸ ਨੇ ਉਹ ਪਹੁੰਚਣ ਔਰ ਆਪਣੀ ਆਪਣੀਆਂ ਗੱਲਾਂ ਅੱਗੇ ਰੱਖਣ ਕਿ ਕੀ ਕੀ ਇਸ਼ੂ ਚੱਲ ਰਿਹਾ ਹੈ, ਕੌਣ ਕਿਵੇਂ ਕਰ ਰਿਹਾ ਗੇਮ, ਕਿਹਦੀ ਗੇਮ ਦੇ ਵਿੱਚ ਕੀ ਚੱਲ ਰਿਹਾ। ਸੋ ਇਹ ਜਿਹੜੀ ਰਾਜਨੀਤੀ ਹੈ ਇਹ ਇਸ ਵਾਰ ਹੋਏਗੀ ਸੀਜ਼ਨ ਉੱਨੀ ਦੇ ਵਿੱਚ, ਜਿਸ ਤੋਂ ਬਾਅਦ ਸਰਕਾਰ ਯਾਨੀ ਕਿ ਕੈਪਟਨ ਜਾਂ ਫਿਰ ਇਹ ਕਹਿ ਸਕਦੇ ਹਾਂ ਅਸੀਂ ਕਿ ਸੀਜ਼ਨ ਉੱਨੀ ਦੇ ਵਿਨਰ ਨੂੰ ਕਿਹਾ ਜਾ ਰਿਹਾ ਹੈ। ਸੋ ਲਾਸਟ ਤੇ ਕਿਸ ਨਾਮ ਦੇ ਨਾਲ ਉਸ ਦੀ ਜਿਹੜੀ ਅਨਾਉਂਸਮੈਂਟ ਹੋਏਗੀ ਉਹ ਤਾਂ ਹਜੇ ਫਿਲਹਾਲ ਨਹੀਂ ਖੁਲਾਸਾ ਹੋਇਆ, ਲੇਕਿਨ ਯੈਸ, ਘਰ ਦੇ ਅੰਦਰ ਜਿਹੜੀ ਰਾਜਨੀਤੀ ਹੋਣੀ ਉਹਦਾ ਖੁਲਾਸਾ ਉਹਨਾਂ ਨੇ ਕਰ ਦਿੱਤਾ ਔਰ ਸਲਮਾਨ ਖਾਨ ਇਸ ਵਾਰ ਫੁੱਲ ਔਨ ਰੈਡੀ ਹੈ ਸ਼ੋਅ ਨੂੰ ਹੋਸਟ ਕਰਨ ਦੇ ਲਈ। ਬਹੁਤ ਸਾਰੇ ਇੰਟਰਸਟਿੰਗ ਕੰਟੈਸਟੈਂਟਸ ਜਿਹੜੇ ਨੇ ਤੁਸੀਂ ਇਸ ਸ਼ੋਅ ਦੇ ਵਿੱਚ ਹੁਣ ਦੇਖੋਗੇ ਔਰ ਇਹ ਵੀ ਕਿਹਾ ਜਾ ਰਿਹਾ ਕਿ ਸ਼ਹਿਨਾਜ਼ ਗਿੱਲ ਦਾ ਬ੍ਰਦਰ ਸ਼ਹਿਬਾਜ਼ ਗਿੱਲ, ਉਹ ਵੀ ਤੁਹਾਨੂੰ ਜਿਹੜਾ ਹੈ ਬਿਗ ਬੌਸ ਦੇ ਘਰ ਦੇ ਅੰਦਰ ਦਿਖ ਸਕਦਾ ਹੈ। ਤਾਂ ਕਿ ਔਰ ਇੱਕ ਚੀਜ਼ ਹੋਰ ਜਿਹੜੀ ਟਵਿਸਟਿੰਗ ਹੈ ਇਸ ਦੇ ਵਿੱਚ ਕਿ ਸ਼ਹਿਨਾਜ਼ ਗਿੱਲ ਸ਼ਹਿਬਾਜ਼ ਨੂੰ ਸਪੋਰਟ ਕਰਨ ਦੇ ਲਈ ਵੀ ਬਿਗ ਬੌਸ ਦੇ ਘਰ ਦੇ ਅੰਦਰ ਜਾ ਸਕਦੀ ਹੈ ਔਰ ਉਧਰੋਂ ਹੀ ਕੋਈ ਐਲਵਿਸ਼ ਯਾਦਵ ਦਾ ਵੀ ਕੋਈ ਦੋਸਤ ਜਾਂ ਫਿਰ ਕੋਈ ਰਿਲੇਟਿਵ ਹੈ ਜੋ ਕਿ ਬਿਗ ਬੌਸ ਦੇ ਘਰ ਦੇ ਅੰਦਰ ਜਾ ਰਿਹਾ, ਜਿਸ ਤੋਂ ਬਾਅਦ ਐਲਵਿਸ਼ ਯਾਦਵ ਜੋ ਹੈ ਉਸ ਨੂੰ ਸਪੋਰਟ ਕਰਨ ਦੇ ਲਈ ਪਹੁੰਚੇਗਾ। ਸੋ ਇਸ ਵਾਰ ਦਾ ਬਿਗ ਬੌਸ ਜਿਹੜਾ ਹੈ ਬਹੁਤ ਬਲਾਸਟਿੰਗ ਹੋਣ ਵਾਲਾ ਹੈ, ਬਹੁਤ ਟਵਿਸਟਿੰਗ ਹੋਣ ਵਾਲਾ ਹੈ। ਸੋ ਦੇਖਣਾ ਬਹੁਤ ਖਾਸ ਹੋਵੇਗਾ ਤੇ ਰਾਜਨੀਤੀ ਦੇ ਵਿੱਚ ਸਰਕਾਰ ਕਿਹੜੀ ਚੁਣੀ ਜਾਏਗੀ ਇਹ ਤਾਂ ਹੁਣ ਸਲਮਾਨ ਖਾਨ ਦੇ ਤੇ ਆਡੀਅੰਸ ਦੇ ਹੱਥ ਹੋਏਗਾ। VOTING polls ਹੋਣਗੀਆਂ, ਵੋਟ ਕਰਕੇ ਹੀ ਜਿਹੜਾ ਇਹ ਫੈਸਲਾ ਲਿਆ ਜਾਏਗਾ। ਸੋ ਦੇਖਣਾ ਬਹੁਤ ਖਾਸ ਹੈ, ਸੀਜ਼ਨ ਉੱਨੀ ਚੌਵੀ ਅਗਸਤ ਨੂੰ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਬਿਗ ਬੌਸ ਦੀ। ਬਿਗ ਬੌਸ ਜੋ ਕਿ ਚੌਵੀ ਅਗਸਤ ਨੂੰ ਟੀਵੀ ਤੇ ਆ ਜਾਏਗਾ, ਔਨ ਏਅਰ ਹੋ ਜਾਏਗਾ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਬਿਗ ਬੌਸ ਸੀਜ਼ਨ ਉੱਨੀ ਦੇ ਵਿੱਚ ਇਸ ਵਾਰ ਰਾਜਨੀਤੀ ਹੋਏਗੀ, ਸਰਕਾਰ ਚੁਣੀ ਜਾਏਗੀ। ਤੁਹਾਨੂੰ ਦੱਸ ਦਿੰਦੇ ਕਿ ਇਸ ਵਾਰ ਦੇ ਜਿਹੜੇ ਸੈਟਅਪਸ ਨੇ ਬਿਗ ਬੌਸ ਦੇ ਘਰ ਦੇ ਅੰਦਰ ਦੇ, ਬਿਲਕੁਲ ਵੱਖਰੇ ਨੇ, ਬਿਲਕੁਲ ਯੂਨੀਕ ਨੇ ਔਰ ਸਾਰੇ ਮੈਂਬਰਸ ਜਿਹੜੇ ਨੇ ਉਹ ਰਾਜਨੀਤੀ ਕਰਨਗੇ, ਜਿਸ ਤੋਂ ਬਾਅਦ ਕੋਈ ਸਰਕਾਰ ਕੱਢੀ ਜਾਏਗੀ। ਇੱਕ ਤਰ੍ਹਾਂ ਨਾਲ ਤੁਸੀਂ ਕਹਿ ਸਕਦੇ ਹੋ ਕਿ ਜਿੱਦਾਂ ਪਹਿਲਾਂ ਕੈਪਟਨ ਦਾ ਕੈਪਟਨ ਕੈਪਟਨਸੀ ਦੇ ਲਈ ਟਾਸਕ ਹੁੰਦੇ ਸੀਗੇ, ਕੈਪਟਨ ਕੱਢਣ ਦੇ ਲਈ ਬਹੁਤ ਸਾਰੀਆਂ ਗੇਮਸ ਖੇਡੀਆਂ ਜਾਂਦੀਆਂ ਸੀਗੀਆਂ, ਉਸ ਤੋਂ ਬਾਅਦ ਘਰ ਦੇ ਵਿੱਚ ਕੈਪਟਨ ਨਿਕਲਦਾ ਸੀਗਾ। ਲੇਕਿਨ ਯੈਸ, ਹੁਣ ਇਸ ਵਾਰ ਰਾਜਨੀਤੀ ਹੋਏਗੀ ਔਰ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਅੰਦਰ ਪਾਰਲੀਮੈਂਟ ਵਾਲੀ ਲੁੱਕ ਵੀ ਦਿੱਤੀ ਗਈ ਹੈ ਬਿਗ ਬੌਸ ਦੇ ਘਰ ਦੇ ਅੰਦਰ, ਤਾਂ ਕਿ ਜਿਹੜੇ ਮੈਂਬਰਸ ਨੇ ਉਹ ਪਹੁੰਚਣ ਔਰ ਆਪਣੀ ਆਪਣੀਆਂ ਗੱਲਾਂ ਅੱਗੇ ਰੱਖਣ ਕਿ ਕੀ ਕੀ ਇਸ਼ੂ ਚੱਲ ਰਿਹਾ ਹੈ, ਕੌਣ ਕਿਵੇਂ ਕਰ ਰਿਹਾ ਗੇਮ, ਕਿਹਦੀ ਗੇਮ ਦੇ ਵਿੱਚ ਕੀ ਚੱਲ ਰਿਹਾ। ਸੋ ਇਹ ਜਿਹੜੀ ਰਾਜਨੀਤੀ ਹੈ, ਇਹ ਇਸ ਵਾਰ ਹੋਏਗੀ ਸੀਜ਼ਨ ਉੱਨੀ ਦੇ ਵਿੱਚ, ਜਿਸ ਤੋਂ ਬਾਅਦ ਸਰਕਾਰ ਯਾਨੀ ਕਿ ਕੈਪਟਨ, ਜਾਂ ਫਿਰ ਇਹ ਕਹਿ ਸਕਦੇ ਹਾਂ ਅਸੀਂ ਕਿ ਸੀਜ਼ਨ ਉੱਨੀ ਦੇ ਵਿਨਰ ਨੂੰ ਕਿਹਾ ਜਾ ਰਿਹਾ ਹੈ। ਸੋ ਲਾਸਟ ਤੇ ਕਿਸ ਨਾਮ ਦੇ ਨਾਲ ਉਸ ਦੀ ਜਿਹੜੀ ਅਨਾਉਂਸਮੈਂਟ ਹੋਏਗੀ, ਉਹ ਤਾਂ ਹਜੇ ਫਿਲਹਾਲ ਨਹੀਂ ਖੁਲਾਸਾ ਹੋਇਆ, ਲੇਕਿਨ ਯੈਸ, ਘਰ ਦੇ ਅੰਦਰ ਜਿਹੜੀ ਰਾਜਨੀਤੀ ਹੋਣੀ ਉਹਦਾ ਖੁਲਾਸਾ ਉਹਨਾਂ ਨੇ ਕਰ ਦਿੱਤਾ। ਔਰ ਸਲਮਾਨ ਖਾਨ ਇਸ ਵਾਰ ਫੁੱਲ ਔਨ ਰੈਡੀ ਹੈ ਸ਼ੋਅ ਨੂੰ ਹੋਸਟ ਕਰਨ ਦੇ ਲਈ। ਬਹੁਤ ਸਾਰੇ ਇੰਟਰਸਟਿੰਗ ਕੰਟੈਸਟੈਂਟਸ ਜਿਹੜੇ ਨੇ ਤੁਸੀਂ ਇਸ ਸ਼ੋਅ ਦੇ ਵਿੱਚ ਹੁਣ ਦੇਖੋਗੇ। ਔਰ ਇਹ ਵੀ ਕਿਹਾ ਜਾ ਰਿਹਾ ਕਿ ਸ਼ਹਿਨਾਜ਼ ਗਿੱਲ ਦਾ ਬ੍ਰਦਰ ਸ਼ਹਿਬਾਜ਼ ਗਿੱਲ, ਉਹ ਵੀ ਤੁਹਾਨੂੰ ਜਿਹੜਾ ਹੈ ਬਿਗ ਬੌਸ ਦੇ ਘਰ ਦੇ ਅੰਦਰ ਦਿਖ ਸਕਦਾ ਹੈ। ਤਾਂ ਕਿ ਔਰ ਇੱਕ ਚੀਜ਼ ਹੋਰ ਜਿਹੜੀ ਟਵਿਸਟਿੰਗ ਹੈ ਇਸ ਦੇ ਵਿੱਚ ਕਿ ਸ਼ਹਿਨਾਜ਼ ਗਿੱਲ ਸ਼ਹਿਬਾਜ਼ ਨੂੰ ਸਪੋਰਟ ਕਰਨ ਦੇ ਲਈ ਵੀ ਬਿਗ ਬੌਸ ਦੇ ਘਰ ਦੇ ਅੰਦਰ ਜਾ ਸਕਦੀ ਹੈ, ਔਰ ਉਧਰੋਂ ਹੀ ਕੋਈ ਐਲਵਿਸ਼ ਯਾਦਵ ਦਾ ਵੀ ਕੋਈ ਦੋਸਤ ਜਾਂ ਫਿਰ ਕੋਈ ਰਿਲੇਟਿਵ ਹੈ ਜੋ ਕਿ ਬਿਗ ਬੌਸ ਦੇ ਘਰ ਦੇ ਅੰਦਰ ਜਾ ਰਿਹਾ, ਜਿਸ ਤੋਂ ਬਾਅਦ ਐਲਵਿਸ਼ ਯਾਦਵ ਜੋ ਹੈ ਉਸ ਨੂੰ ਸਪੋਰਟ ਕਰਨ ਦੇ ਲਈ ਪਹੁੰਚੇਗਾ। ਸੋ ਇਸ ਵਾਰ ਦਾ ਬਿਗ ਬੌਸ ਜਿਹੜਾ ਹੈ ਬਹੁਤ ਬਲਾਸਟਿੰਗ ਹੋਣ ਵਾਲਾ ਹੈ, ਬਹੁਤ ਟਵਿਸਟਿੰਗ ਹੋਣ ਵਾਲਾ ਹੈ। ਸੋ ਦੇਖਣਾ ਬਹੁਤ ਖਾਸ ਹੋਵੇਗਾ। ਤੇ ਰਾਜਨੀਤੀ ਦੇ ਵਿੱਚ ਸਰਕਾਰ ਕਿਹੜੀ ਚੁਣੀ ਜਾਏਗੀ, ਇਹ ਤਾਂ ਹੁਣ ਸਲਮਾਨ ਖਾਨ ਦੇ ਤੇ ਆਡੀਅੰਸ ਦੇ ਹੱਥ ਹੋਏਗਾ। VOTING polls ਹੋਣਗੀਆਂ, ਵੋਟ ਕਰਕੇ ਹੀ ਜਿਹੜੇ ਫੈਸਲਾ ਲਿਆ ਜਾਏਗਾ। ਸੋ ਦੇਖਣਾ ਬਹੁਤ ਖਾਸ ਹੈ। ਸੀਜ਼ਨ ਉੱਨੀ ਚੌਵੀ ਅਗਸਤ ਨੂੰ ਜਿਹੜਾ ਸ਼ੁਰੂ ਹੋਣ ਜਾ ਰਿਹਾ।